ਨਮਸਕਾਰ, ਮੈਂ ਹਾਂ ਆਰਤੀ, smz news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ, ਲੋਕ ਇਨਸਾਫ ਪਾਰਟੀ ਦੇ ਪ੍ਰਮੁੱਖ ਸਿਮਰਜੀਤ ਸਿੰਘ ਬੈਂਸ ਨੂੰ ਲੁਧਿਆਣਾ ਕੋਰਟ ਕੰਪਲੈਕਸ ਦੇ ਵਿੱਚੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸਿਮਰਜੀਤ ਸਿੰਘ ਬੈਂਸ ਅਤੇ ਕੜਵਲ ਦੇ ਸਮਰਥਕਾਂ ਦੇ ਵਿਚਾਲੇ ਝੜਪ ਹੋ ਗਈ ਸੀ, ਜਿਸ ਤੋਂ ਬਾਅਦ ਸਿਮਰਜੀਤ ਸਿੰਘ ਬੈਂਸ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਵੀ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ। ਜਿਸ ਤੋਂ ਬਾਅਦ ਜਦੋਂ ਸਿਮਰਜੀਤ ਸਿੰਘ ਬੈਂਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹਨਾਂ ਦੇ ਵੱਡੇ ਭਰਾ ਬਲਵਿੰਦਰ ਸਿੰਘ ਬੈਂਸ ਦੇ ਵੱਲੋਂ ਪੁਲਿਸ ਦੀ ਗੱਡੀ ਦੇ ਅੱਗੇ ਛਾਲ ਮਾਰ ਦਿੱਤੀ ਗਈ, ਪਰ ਪੁਲਿਸ ਨੇ ਕੋਈ ਪਰਵਾਹ ਨਹੀਂ ਕੀਤੀ। ਉਸ ਦੌਰਾਨ ਕੋਰਟ ਕੰਪਲੈਕਸ ਪੂਰਾ ਪੁਲਿਸ ਛਾਵਣੀ ਬਣਿਆ ਹੋਇਆ ਸੀ। ਇਸ ਦੇ ਨਾਲ ਇਹ ਵੀ ਦੇਖਣ ਨੂੰ ਮਿਲਿਆ ਕਿ ਲੋਕ ਇਨਸਾਫ ਪਾਰਟੀ ਦੇ ਜਿਹੜੇ ਸਮਰਥਕ ਸੀ, ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਰੋਸ ਪਾਇਆ ਗਿਆ। ਉਹਨਾਂ ਨੇ ਪੁਲਿਸ ਮੁਰਦਾਬਾਦ ਅਤੇ ਸਿਮਰਜੀਤ ਸਿੰਘ ਬੈਂਸ ਦੇ ਜਿੰਦਾਬਾਦ ਦੇ ਨਾਅਰੇ ਵੀ ਲਗਾਏ। ਇਸ ਦੌਰਾਨ ਕਾਫੀ ਹਲਚਲ ਦੇਖਣ ਨੂੰ ਮਿਲੀ ਹੈ ਤੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ। ਆਤਮਨਗਰ 'ਚ ਹੰਗਾਮੇ ਤੋਂ ਬਾਅਦ ਬੈਂਸ ਦੇ ਸਮਰਥਕਾਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਗਿਆ। ਜਾਣਕਾਰੀ ਮੁਤਾਬਕ ਸਿਮਰਜੀਤ ਸਿੰਘ ਬੈਂਸ ਕੋਰਟ ਕੰਪਲੈਕਸ 'ਚ ਮੌਜੂਦ ਸੀ। ਇਸ ਦੌਰਾਨ ਪੁਲਿਸ ਛਾਪੇਮਾਰੀ ਕਰ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਐਮਐਲਏ ਸਿਮਰਜੀਤ ਸਿੰਘ ਬੈਂਸ ਨੂੰ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਕੜਵਲ ਦੇ ਬਿਆਨ 'ਚ ਕਿਹਾ ਗਿਆ ਕਿ ਸਾਰਾ ਵਿਵਾਦ ਸਿਮਰਜੀਤ ਸਿੰਘ ਬੈਂਸ ਦੇ ਸਮਰਥਕਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ। ਉਹਨਾਂ ਕਿਹਾ ਕਿ ਉਹ ਬੀਤੀ ਰਾਤ ਡਾਬਾ ਰੋਡ ਤੇ ਸਥਿਤ ਦਫ਼ਤਰ 'ਚ ਆਪਣੇ ਸਮਰਥਕਾਂ ਦੇ ਨਾਲ ਮੀਟਿੰਗ ਕਰ ਰਹੇ ਸਨ ਤਾਂ ਬੈਂਸ ਆਪਣੇ ਲੜਕਿਆਂ ਸਮੇਤ ਸਾਹਮਣੇ ਤੋਂ ਆਏ ਅਤੇ ਪੰਜਾਹ ਸਮਰਥਕਾਂ ਸਮੇਤ ਉੱਥੇ ਪਹੁੰਚ ਗਏ ਅਤੇ ਮੇਰੇ ਸਮਰਥਕਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਕਿਹਾ ਕਿ ਬੈਂਸ ਦੇ ਸਮਰਥਕਾਂ ਦੇ ਕੋਲੇ ਡੰਡੇ ਅਤੇ ਲੋਹੇ ਦੀਆਂ ਰਾਡਾਂ ਸਨ। ਇਸ ਦੌਰਾਨ ਕੜਵਲ ਨੇ ਇਸ ਗੱਲ ਦਾ ਵੀ ਦਾਅਵਾ ਕੀਤਾ ਕਿ ਸਾਹਮਣੇ ਵਾਲੀ ਪਾਰਟੀ ਦੇ ਲੋਕਾਂ ਨੇ ਸੜਕ ਤੇ ਖੜੀ ਗੱਡੀ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ, ਪਰ ਉਹਨਾਂ ਦੇ ਪਾਰਟੀ ਦੇ ਸਮਰਥਕਾਂ ਨੇ ਇਸ ਗੱਲ ਤੋਂ ਇਤਰਾਜ਼ ਜਤਾਇਆ ਕਿ ਉਹਨਾਂ ਨੇ ਉਹਨਾਂ ਨਾਲ ਵੀ ਕੁੱਟਮਾਰ ਕੀਤੀ ਹੈ। ਕੜਵਲ ਨੇ ਕਿਹਾ ਕਿ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੇ ਸਮਰਥਕ ਇੰਨਾ ਕਰਨ ਦੇ ਬਾਵਜੂਦ ਵੀ ਨਹੀਂ ਰੁਕੇ। ਉਹਨਾਂ ਲੋਕਾਂ ਨੇ ਉੱਥੇ ਹੀ ਗੋਲੀਆਂ ਵੀ ਚਲਾਈਆਂ।
ਮੈਂ ਡਰਦਾ ਫਿਰੂੰਗਾ। ਮੈਨੂੰ ਸਾਡੀ ਗੱਲ ਵੀ ਅਸੀਂ ਬੈਂਸ ਹੋਏ ਜਿਉਂ ਜਿਉਂ ਮੈਨੂੰ ਫੜਦਾ ਸੀ ਮੀਟਿੰਗ ਕਰ ਗੱਲਬਾਤ ਕਰਨ ਵਾਲਾ ਨਹੀਂਗਾ, ਕੋਈ ਪਹਿਲੀ ਵਾਰੀ ਜੇਲ੍ਹ ਨਹੀਂ ਦੇਖਣੀ। ਬਹੁਤ ਵਾਰੀ ਲੋਕਾਂ ਵਾਸਤੇ, ਪੰਜਾਬ ਵਾਸਤੇ ਇਸ ਕਰਪਟ ਮਾਫੀਆ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹਾਂ, ਬੜੀ ਵਾਰੀ ਜੇਲ੍ਹਾਂ ਦੇਖੀਆਂ ਨੇ।
ਸਾਹਿਬ, ਬੈਂਸ ਸਾਹਿਬ, ਪੁਲਿਸ ਮਾ- ਬਾਹਰ ਖੜੀ ਆ, ਕਹਿੰਦੀ ਕਿ ਅਰੈਸਟ ਕਰਨਾ, ਤੁਹਾਡੇ ਤੇ ਮਾਮਲਾ ਦਰਜ ਕੀਤਾ।
ਤੋ ਦੇਖੋ, ਮੇਰੀ ਗੱਲ ਸੁਣ ਲਓ, ਮੈਂ ਸਾਰੇ ਹੀ ਆ ਜਾਓ ਨੇੜੇ। ਇਹ ਫ੍ਰੀ ਐਂਡ ਫੇਅਰ ਚੋਣ ਪ੍ਰਕਿਰਿਆ ਨੂੰ ਹਾਈਜੈਕ ਕਰਨਾ ਚਾਹੁੰਦੇ ਆ, ਜੋ ਕਿ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ। ਝੂਠਾ ਮੁਕੱਦਮਾ ਦਰਜ ਕੀਤਾ, ਉਹ ਝੂਠੇ ਮੁਕੱਦਮੇ ਦੇ ਵਿੱਚ ਮੇਰੇ ਹੱਥ ਦੇ ਵਿੱਚ ਰਿਵਾਲਵਰ ਫੜਾ ਦਿੱਤਾ। ਚੰਦ ਦਿਨ ਪਹਿਲਾਂ ਕੋਰਟ ਕੰਪਲੈਕਸ ਦੇ ਵਿੱਚ ਬੰਬ ਫਟਿਆ ਸੀ, ਉਹ ਬੰਬ ਦਾ ਇਲਜ਼ਾਮ ਅਕਾਲੀ ਦਲ ਤੇ ਕਾਂਗਰਸ ਨੇ ਸਿਮਰਜੀਤ ਬੈਂਸ ਦੇ ਸਿਰ ਲਾਇਆ। ਲੋਕ ਜਾਣਦੇ ਆ ਸੱਚਾਈ ਕਿੱਥੇ ਆ। ਸੋ ਮੈਂ ਕਿਸੇ ਝੂਠੇ ਮੁਕੱਦਮੇ ਤੋਂ ਡਰਨ ਵਾਲਾ ਨਹੀਂ। ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਪੁੱਛਦਾ ਕਿ ਇਹ ਕਾਂਗਰਸ ਸਰਕਾਰ ਨੇ ਚੋਣ ਕਰਾਉਣੀ ਹੈ ਜਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਚੋਣ ਕਰਾਉਣੀ ਹੈ? ਅਸੀਂ election campaign door to door ਕਰ ਰਹੇ ਹਾਂ। ਇੱਕ ਪ੍ਰੀ ਪਲੈਨਡ ਤਰੀਕੇ ਦੇ ਨਾਲ ਛੱਤ ਦੇ ਉੱਤੇ ਕੋਲਡ ਡਰਿੰਕ ਦੀਆਂ ਬੋਤਲਾਂ, ਦਰਜਨਾਂ ਡਾਲੇ, ਇੱਟਾਂ ਵੱਟੇ ਇਕੱਠੇ ਕੀਤੇ ਜਾਣ ਤੇ ਉੱਥੇ ਫਾਇਰਿੰਗ ਕੀਤੀ ਜਾਵੇ ਸਾਡੇ ਵਰਕਰਾਂ ਨੂੰ ਡਰਾਉਣ ਵਾਸਤੇ, ਤੇ ਰਾਤ ਨੂੰ ਪੁਲਿਸ ਕਾਂਗਰਸੀਆਂ ਦੇ ਆਖੇ ਲੱਗ ਕੇ ਸਾਡੀ ਪਾਰਟੀ ਦੇ ਵਰਕਰਾਂ ਦੇ ਉੱਤੇ, ਕੌਂਸਲਰਾਂ ਦੇ ਉੱਤੇ ਜਾ ਕੇ ਧਾੜਾਂ ਬਣ ਬਣ ਕੰਧਾਂ ਟੱਪ ਟੱਪ ਕੇ ਉਹਨਾਂ ਦੀਆਂ ਕੁੰਡੇ ਕੁੰਡੀਆਂ ਪੱਟੇ ਦਰਵਾਜ਼ਿਆਂ ਦੀਆਂ, ਇਹ ਕਦੇ ਵੀ ਬਰਦਾਸ਼ਤ ਨਹੀਂਗਾ। ਅਸੀਂ ਡਰਨ ਵਾਲੇ ਨਹੀਂ ਹੈਗੇ। ਮੈਨੂੰ ਪੂਰਨ ਵਿਸ਼ਵਾਸ ਆ, ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦਾ, ਦੁਨੀਆ ਭਰ 'ਚ ਰਹਿੰਦੇ ਪੰਜਾਬੀਆਂ ਨੂੰ ਅਪੀਲ ਕਰਦਾ, ਸਿਮਰਜੀਤ ਬੈਂਸ ਨੂੰ ਅਰੈਸਟ ਕਰਕੇ ਲੈ ਜਾਣ, ਪਰ ਇਹ ਸੋਚ ਨੂੰ ਮਰਨ ਨਾ ਦਿਓ ਕਦੇ। ਉਹ ਸੋਚ ਜਿਹੜੀ ਇਹਨਾਂ ਜ਼ਬਰ ਤੇ ਜ਼ੁਲਮ ਕਰਨ ਵਾਲੇ ਬੇਈਮਾਨ ਲੋਕਾਂ ਦੇ ਬਰਖਲਾਫ ਹੈਗੀ ਆ।
ਬੈਂਸ ਸਾਹਿਬ, ਕੱਲ ਦੀ ਲੜਾਈ ਦਾ ਪੂਰਾ ਮਾਮਲਾ ਕੀ, ਕੱਲ ਕੀ ਹੋਇਆ ਸੀ ਕੱਲ ਲੜਾਈ ਦਾ ਪੂਰਾ ਮਾਮਲਾ?
ਅਸੀਂ ਡੋਰ ਟੂ ਡੋਰ ਕੈਂਪੇਨ ਕਰ ਰਹੇ ਹਾਂ। ਇਹਨਾਂ ਨੇ pre planned with conspiracy of Punjab Police, Punjab Police ਦੀ ਰਲੀ ਮਿਲੀ ਸਾਜ਼ਿਸ਼ ਦੇ ਨਾਲ ਇਹਨਾਂ ਨੇ ਅਟੈਕ ਕੀਤਾ ਕੋਠੇ ਦੇ ਉੱਤੇ, ਕੋਲਡ ਡਰਿੰਕ ਦੇ ਡਾਲੇ, ਇੱਟਾਂ ਵੱਟੇ ਇਕੱਠੇ ਕੀਤੇ, ਉਹ ਸਾਡੇ ਵਰਕਰਾਂ ਤੇ ਸਮੇਤ ਮੇਰੇ ਇਹਨਾਂ ਨੇ ਵਰ੍ਹਾਏ, ਗੋਲੀਆਂ ਚਲਾਈਆਂ। ਉਲਟਾ ਮੁਕੱਦਮਾ ਸਾਡੇ ਤੇ ਵੀ ਤੁਸੀਂ ਗੋਲੀ ਚਲਾਈ ਹੈ। ਸੋ ਇਹ ਕਾਂਗਰਸ ਦੇ ਆਖੇ ਲੱਗ ਕੇ ਪੰਜਾਬ ਪੁਲਿਸ ਲੱਗੀ ਹੋਈ ਆ, ਪਰ ਆਤਮਨਗਰ ਦਾ ਵੋਟਰ ਤੇ ਪੰਜਾਬ ਦੇ ਸੂਰਵੀਰ ਪੰਜਾਬੀ ਕਦੇ ਬਰਦਾਸ਼ਤ ਨਹੀਂ ਕਰਨਗੇ ਇਹਨਾਂ ਦੀ ਗੱਲ।
ਗੋਲੀ ਗੋਲੀ ਚਲਾਉਣ ਤੋਂ ਵਿੱਚ ਐਫ ਦਿਖਿਆ ਕਿ ਗੋਲੀ ਚਲਾਈ ਬੈਂਸ ਸਾਹਿਬ ਨੇ।
ਉਹਨਾਂ ਨੇ ਚਲਾਈ ਗੋਲੀ, ਮੈਂ ਨਹੀਂ ਚਲਾਈ ਦੋਸਤ। ਚੰਦ ਦਿਨ ਪਹਿਲਾਂ ਇੱਥੇ ਬੰਬ ਫਟਿਆ ਸੀ, ਉਦੋਂ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਕਹਿੰਦੇ ਸੀਗੇ ਵੀ ਇਹ ਬੰਬ ਬੈਂਸ ਨੇ ਫਟਾਇਆ। ਤੁਸੀਂ ਸਾਰੇ ਗਵਾਹ ਹੋ ਇਸ ਗੱਲ ਦੇ। ਇਹ ਤਾਂ ਕੁਛ ਹੋ ਜਵੇ, ਚੌਵੀ ਘੰਟੇ ਰਾਤ ਨੂੰ ਸੌਣ ਲੱਗੇ ਵੀ ਇਹਨਾਂ ਦੇ ਸੁਪਨੇ 'ਚ ਬੈਂਸ ਹੀ ਆਉਂਦਾ, ਬੈਂਸ ਬੈਂਸ ਕਰਦੇ ਫਿਰਦੇ ਆ।
ਹੁਣ ਬਾਹਰ ਜਾਓਗੇ ਬੈਂਸ ਸਾਹਿਬ ਤੁਹਾਨੂੰ ਅਰੈਸਟ ਕਰਤਾ।
ਮੈਂ ਕਦੋਂ ਲੁਕਿਆ, ਕਦੋਂ ਲੁਕਿਆ? ਮੈਂ ਮੈਂ ਤਾਂ ਇਹ ਕਹਿੰਦਾ, ਮੈਂ ਵਕੀਲ ਸਾਥੀਆਂ ਦੇ ਬੜੇ ਸ਼ਾਨਾਂ ਮਤੇ ਪ੍ਰੋਗਰਾਮ ਦੇ ਵਿੱਚ ਇਹਨਾਂ ਨਾਲ ਵਿਚਾਰ ਸਾਂਝੇ ਕਰਨ ਵਾਸਤੇ, ਇਹਨਾਂ ਤੋਂ ਸਪੋਰਟ ਤੇ ਸਹਿਯੋਗ ਮੰਗਣ ਵਾਸਤੇ, ਜਿਹੜੇ ਆਲਰੇਡੀ ਵੱਡੀਆਂ ਵੱਡੀਆਂ ਬਲੇਸਿੰਗ ਦਿੰਦੇ ਆ। ਮੈਂ ਜੇ ਪੁਲਿਸ ਨੇ ਅਰੈਸਟ ਕਰਨਾ ਸੀ, ਮੈਨੂੰ ਪਹਿਲਾਂ ਹੀ ਕਰ ਲੈਂਦੇ। ਗੇਟ ਤੇ ਖੜਿਆ, ਤੁਸੀਂ ਵੀ ਮੈਨੂੰ ਮਿਲੇ ਹੋ, ਧਾੜ ਪੁਲਿਸ ਦੀ ਖੜੀ ਆ, ਮੈਨੂੰ ਉਦੋਂ ਫੜ ਲਓ।
ਬੈਂਸ ਸਾਹਿਬ,
ਤੁਸੀਂ ਚੱਲਦੇ ਪ੍ਰੋਗਰਾਮ ਨੂੰ ਡਿਸਟਰਬ ਕਰੋ, ਇਹ ਵਕੀਲ ਭਾਈਚਾਰਾ ਕਦੇ ਟੋਲਰੇਟ ਨਹੀਂ ਕਰੂਗਾ।
ਚੌਂਤੀ ਬਾਈ ਨੇਮ ਆ, ਸੌ ਤੋਂ ਡੇਢ ਅਣਪਛਾਤੇ ਲੋਕ ਆ ਵਿੱਚ।
ਜਿਹੜੇ ਇਹਨਾਂ ਨੇ ਉਹ ਐਫ ਆਈ ਆਰ ਦੇ ਵਿੱਚ ਨਾਮ ਦਿੱਤੇ ਆ, ਉਹਦੇ 'ਚ ਵੀਹ ਬੰਦੇ, ਪੁਲਿਸ ਕਮਿਸ਼ਨਰ ਇਨਕੁਆਇਰੀ ਕਰ ਲਵੇ, ਮੈਂ ਰਾਜਨੀਤੀ ਛੱਡ ਦੂੰ ਜਾਂ ਪੁਲਿਸ ਕਮਿਸ਼ਨਰ ਰਿਜ਼ਾਈਨ ਦੇ ਦੇਵੇ। ਵੀਹ ਬੰਦੇ ਉਹ ਪਾਏ ਆ ਜਿਹੜੇ ਆਪੋ ਆਪਣੇ ਕਿਸੇ ਦੂਸਰੇ ਕੰਮ ਤੇ ਸੀ, ਇਸ ਮੌਕੇ ਨਹੀਂ ਸੀਗੇ। ਮੇਰੇ ਨਾਲ ਜਿਹੜੇ ਬੰਦੇ ਡੋਰ ਟੂ ਡੋਰ ਕੈਂਪੇਨ ਕਰ ਰਹੇ ਆ, ਉਹ ਵੀਹਾਂ ਤੋਂ ਇਲਾਵਾ ਅਸੀਂ ਜਥੇਦਾਰ ਬਲਵਿੰਦਰ ਸਿੰਘ ਬੈਂਸ ਸੀਪੀ ਨੂੰ ਮਿਲ ਕੇ ਆਏ ਆ, ਉਹਨੂੰ ਕਹਿ ਕੇ ਆਏ ਆ ਵੀ ਚੰਗਾ ਤੂੰ ਇਨਕੁਆਇਰੀ ਕਰ ਲਾ, ਜੇ ਆ ਵੀਹ ਬੰਦੇ ਮੌਕੇ ਤੇ ਹੋਣ, ਫਿਰ ਜੇ ਮੌਕੇ ਤੇ ਹੋਣ ਤਾਂ ਮੈਂ ਰਾਜਨੀਤੀ ਛੱਡ ਦੂੰ, ਜੇ ਨਹੀਂ ਹੋਣਗੇ ਤਾਂ ਸੀਪੀ ਸਾਹਿਬ ਤੁਸੀਂ ਰਿਜ਼ਾਈਨ ਦਿਓ। ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦਾ, ਭੈ ਮੁਕਤ ਇਲੈਕਸ਼ਨ ਕਰਾਉਣ ਦਾ ਜ਼ਿੰਮਾ ਪੁਲਿਸ ਦਾ, ਐਡਮਿਨਿਸਟ੍ਰੇਸ਼ਨ ਦਾ। ਅੱਜ ਐਡਮਿਨਿਸਟ੍ਰੇਸ਼ਨ ਐਂਡ ਪੁਲਿਸ ਕਾਂਗਰਸ ਦਾ ਹੱਥ ਠੋਕਾ ਬਣ ਜਾਵੇ, ਆਤਮਨਗਰ ਦੇ ਵੋਟਰ ਮੂਧੇ ਕਰਕੇ ਰੱਖ ਦੇਣਗੇ ਇਹਨਾਂ ਨੂੰ।
ਸਮਾਂ ਸਮਾਂ ਥੋੜਾ ਮਾਮਲਾ ਦਰਜ ਹੋਇਆ ਹੈ, ਸਮਾਂ ਥੋੜਾ ਮਾਮਲਾ ਦਰਜ ਹੋਇਆ, ਅਪਰੋਚ ਕਰੋਗੇ ਕੋਈ?
ਬੈਂਸ ਸਾਹਿਬ ਹੀ ਕਿਉਂ? ਬੈਂਸ ਬੈਂਸ ਹੀ ਕਿਉਂ? ਬੈਂਸ ਹੀ ਕਿਉਂ?
ਅਪਰੋਚ ਕਰੋ।
ਸੱਚਾਈ ਤੋਂ ਡਰ ਲੱਗਦਾ, ਬੇਈਮਾਨਾਂ ਦੀਆਂ ਦੁਕਾਨਦਾਰੀਆਂ ਬੰਦ ਹੁੰਦੀਆਂ ਨੇ, ਸਚਾਈ ਤੋਂ ਡਰ ਲੱਗਦਾ।
ਬੈਂਸ ਸਾਹਿਬ, ਅਪਰੋਚ ਕਰੋ।
ਤੇ ਦੋਸਤੋ, ਐਤਕੀ ਲੋਕ ਇਨਸਾਫ ਪਾਰਟੀ ਕੀਰਤੀਮਾਨ ਸਥਾਪਿਤ ਕਰੂਗੀ। ਇੱਕ ਇੱਕ ਐਮਐਲਏ ਦੀ ਜ਼ਰੂਰਤ ਹੈ ਸਰਕਾਰ ਬਣਨ ਵਾਸਤੇ, ਕਿਸੇ ਇੱਕ ਧਿਰ ਦੇ ਕੋਲੇ ਸਪਸ਼ਟ ਬਹੁਮਤ ਨਹੀਂ।
ਬੈਂਸ ਸਾਹਿਬ, ਬੈਂਸ ਸਾਹਿਬ, ਅਪਰੋਚ ਅਪਰੋਚ ਕਰੂੰਗੇ ਅਪਰੋਚ ਕਰੂੰਗੇ ਹੁਣ ਤੁਸੀਂ ਕੋਈ ਅਪਰੋਚ?
ਕਿਹਨੂੰ ਅਪਰੋਚ ਕਰਨਾ?
ਮਾਮਲਾ ਦਰਜ ਹੋ ਗਿਆ, ਇਲੈਕਸ਼ਨ ਕਮਿਸ਼ਨ ਦਊਂਗੇ, ਇਲੈਕਸ਼ਨ ਕਮਿਸ਼ਨ।
ਦੇ ਆਂਦਾ ਕਮਿਸ਼ਨਰ ਨੂੰ ਲਿਖ ਕੇ ਸਾਰੀ ਸੱਚਾਈ ਦੇ ਆਏ। ਇਲੈਕਸ਼ਨ ਕਮਿਸ਼ਨਰ ਕਮਿਸ਼ਨ ਨੂੰ ਅਸੀਂ ਮੇਲ ਕਰ ਦਿੱਤੀ ਐਂਡ ਜਿਹੜੇ ਆਬਜ਼ਰਵਰ ਪੁਆਇੰਟ ਹੋਏ ਆ, ਮੇਰੇ ਸਾਥੀ ਉਹਨਾਂ ਨੂੰ ਮਿਲਣ ਜਾਣਗੇ, ਮੈਂ ਵੀ ਮਿਲਣ ਜਾਊਂਗਾ ਉਹਨਾਂ ਨੂੰ।
ਬੈਂਸ ਸਾਹਿਬ, ਜੇ ਅਗਰ ਅਰੈਸਟ ਕਰਦੇ ਆ ਫਿਰ ਕੀ ਹੋਊਗਾ?
ਫਿਰ ਕੀ ਹੋਊਗਾ? ਫਿਰ ਮੈਂ ਜੇਲ੍ਹ ਜਾਊਂਗਾ। ਜੇਲ੍ਹ ਤੋਂ ਪਰੇ ਕਾਲਾ ਪਾਣੀ ਹੈ ਕੋਈ ਨਹੀਂਗਾ। ਬੈਂਸ ਨੇ ਬੜੀ ਵਾਰੀ ਲੋਕਾਂ ਵਾਸਤੇ ਜੇਲ੍ਹਾਂ ਦੇਖੀਆਂ, ਇਸ ਕਰਕੇ ਬੈਂਸ ਨਹੀਂ ਜੇਲ੍ਹ ਤੋਂ ਡਰਦਾ।